ਮੈਂ ਇੱਥੇ ਧਾਰੀਵਾਲ ਸ਼ਹਿਰ ਰਕਸ਼ਾ ਪਾਉਂਦਾ ਰਿਹਾ ਜੇ, ਤੇ ਉੱਥੇ ਨਾਲੇ ਮੈਂ ਰਕਸ਼ਾ ਪਾਉਣਾ, ਨਾਲੇ ਮੈਂ ਗਾਉਣਾ। ਮੈਨੂੰ ਜਿਨ੍ਹਾਂ ਨੇ ਸੁਣਨਾ ਨੇ ਕਹਿਣਾ ਯਾਰ ਤੇਰੀ ਆਵਾਜ਼ ਬਹੁਤ ਘੈਂਟ ਆ। ਮੇਰੀ ਆਵਾਜ਼ ਤਾਂ ਚਲੋ ਤੁਹਾਨੂੰ ਪਤਾ ਠੀਕ ਆ ਜਾਂ ਕਿੱਦਾਂ ਦੀ ਵੀ ਆ, ਤੇ ਪਰ ਇਹ ਗਰੀਬੀ ਕਰਕੇ ਮੈਂ ਥੋੜ੍ਹਾ ਪਿੱਛੇ ਰਹਿ ਗਿਆ।
ਤੇ ਮੈਨੂੰ ਵੀ ਕਈ ਵਾਰੀ ਬੜੇ ਗਾਣੇ ਸੁਣਾਉਂਦੇ ਆ ਘਰ। ਮੈਂ ਨਹੀਂ, ਤੁਸੀਂ ਐਵੇਂ ਕਰਦੇ ਹੋ, ਨਹੀਂ ਤੁਸੀਂ ਇੱਦਾਂ ਨਹੀਂ ਕਹਿ ਸਕਦੇ, ਤੁਸੀਂ ਮਤਲਬ ਕਲਾਕਾਰ ਨਹੀਂ ਬਣ ਸਕਦੇ। ਮੈਂ ਇਹਨਾਂ ਨੂੰ ਬੜਾ ਕੁਛ ਕਹਿਣਾ, ਕਹਿੰਦੇ ਨਹੀਂ ਤੂੰ ਵੇਖੀ ਮੇਰੀ ਕਿੰਨੀ ਚੜ੍ਹਾਈ ਹੋਣੀ ਆ। ਮੈਂ ਇੱਦਾਂ ਹੀ ਬਸ ਇਹਨਾਂ ਨੂੰ ਕਹਿਣਾ, ਹੋਰ ਕੁਛ ਨਹੀਂ ਕਹਿਣਾ। ਕਹਿੰਦੇ ਮੈਨੂੰ ਸ਼ੌਂਕ ਆ, ਜੇ ਇਹਨੇ ਰੋਟੀ ਖਾਣੀ ਤਾਂ ਵੀ ਇਹਨਾਂ ਨੇ ਗਾਉਣਾ ਵਾ। ਮੈਂ ਤੁਸੀਂ ਇੱਦਾਂ ਨਾ ਕਰਿਆ ਕਰੋ, ਇੱਦਾਂ ਨਾ ਬੋਲਿਆ ਕਰੋ, ਲੋਕੀ ਕੀ ਕਹਿਣਗੇ ਵੀ ਇਹਨਾਂ ਕਿੰਨਾ ਮਤਲਬ ਰੌਲਾ ਪਾਉਂਦਾ ਵਾ। ਕਹਿੰਦਾ ਨਹੀਂ ਮੈਨੂੰ ਸ਼ੌਂਕ ਆ ਗਾਉਣ ਦਾ, ਮੈਂ ਮਤਲਬ ਗਾਉਣਾ ਹੀ।
ਕਹਿੰਦੇ ਆ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ, ਵਾ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਵੀਰ, ਅਜੇ ਤੱਕ ਸਪੋਰਟ ਕਿਸੇ ਨੇ ਨਹੀਂ ਕੀਤੀ।
ਨਹੀਂ
ਗਾਉਣ 'ਚ ਕਦੋਂ ਦੇ ਤੁਸੀਂ ਇਸ ਸਮੁੰਦਰ ਦੇ ਵਿੱਚ ਗਾਇਕੀ ਦੇ 'ਚ ਕਦੋਂ ਛਲਾਂਗ ਲਾਈ ਸੀ, ਕਿੰਨੇ ਸਾਲ ਦੇ ਸੀ ਜਦੋਂ ਗਾਣਾ ਸ਼ੁਰੂ ਕੀਤਾ?
ਇਹ ਵੇਖੋ ਮੈਨੂੰ ਤਿੰਨ ਚਾਰ ਸਾਲ ਹੋ ਗਏ ਜੀ, ਚਾਰ ਕੁ ਸਾਲ ਹੋ ਗਏ ਮੈਂ ਇੱਥੇ ਧਾਰੀਵਾਲ ਸ਼ਹਿਰ ਰਕਸ਼ਾ ਪਾਉਂਦਾ ਰਿਹਾ ਜੇ, ਤੇ ਉੱਥੇ ਨਾਲੇ ਮੈਂ ਰਕਸ਼ਾ ਪਾਉਣਾ, ਨਾਲੇ ਮੈਂ ਗਾਉਣਾ। ਮੈਨੂੰ ਜਿਨ੍ਹਾਂ ਨੇ ਸੁਣਨਾ ਨੇ ਕਹਿਣਾ ਯਾਰ ਤੇਰੀ ਆਵਾਜ਼ ਬਹੁਤ ਘੈਂਟ ਆ, ਆਪਾਂ ਤੇਰੇ ਨਾਲ ਹੀ ਜਾਣਾ ਵਾ। ਤੇ ਮੈਂ ਠੀਕ ਆ। ਤੇ ਉਸ ਟਾਈਮ 'ਤੇ ਮੇਰੀਆਂ ਵੀਡੀਓ ਪੈਂਦੀਆਂ ਰਹੀਆਂ ਸੀ, ਤੇ ਉਹ ਵੀਡੀਓ ਕਰਕੇ ਚਲੋ ਮੈਨੂੰ ਥੋੜ੍ਹਾ ਥੋੜ੍ਹਾ ਬਹੁਤਾ ਲੋਕੀ ਜਾਣਨ ਲੱਗੇ। ਤੇ ਅੱਜ ਤੱਕ ਵੀਡੀਓ ਮੇਰੀ ਇੰਸਟਾ 'ਤੇ ਵੀ ਜਾਣ ਡਈ, ਹਰ ਇੱਕ ਥਾਂ ਜਾਣੀ, ਪਰ ਕੋਈ ਮੈਸੇਜ ਨਹੀਂ ਆਇਆ ਵੀ ਆਓ ਤੁਹਾਡੇ ਨਾਲ ਅਸੀਂ, ਤੁਸੀਂ ਸਟੇਟ 'ਤੇ ਗਾਓ, ਜਾਂ ਕੋਈ ਕਲਾਕਾਰ ਆ ਗਿਆ ਮੇਰੇ ਨਾਲ, ਕੋਈ ਕੋਈ ਅੱਜ ਤੱਕ ਮੈਨੂੰ ਮੈਸੇਜ ਨਹੀਂ ਇੱਦਾਂ ਦਾ ਆਇਆ। ਇਹ ਕਰਕੇ ਮੇਰੀ ਆਵਾਜ਼ ਤਾਂ ਚਲੋ ਤੁਹਾਨੂੰ ਪਤਾ ਠੀਕ ਆ ਜਾਂ ਕਿੱਦਾਂ ਦੀ ਵੀ ਆ, ਤੇ ਪਰ ਇਹ ਗਰੀਬੀ ਕਰਕੇ ਮੈਂ ਥੋੜ੍ਹਾ ਪਿੱਛੇ ਰਹਿ ਗਿਆ ਜੀ।
ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਇੱਥੇ ਗਾਇਕ ਨੇ, ਕਦੇ ਕਿਸੇ ਗਾਇਕ ਨੇ ਜਾਂ ਕਦੇ ਕਿਸੇ ਉਸਦੇ ਚਾਹਣ ਵਾਲਿਆਂ ਨੇ ਕਦੇ ਸਪੋਰਟ ਨਹੀਂ ਕੀਤੀ ਕਿ ਅਸੀਂ ਖਜ਼ਾਨ ਦੀ ਸਪੋਰਟ ਕਰੀਏ, ਖਜ਼ਾਨ ਨੂੰ ਇੱਕ ਚੰਗਾ ਪਲੇਟਫਾਰਮ ਦੇ ਸਕੀਏ?
ਵੇਖੋ ਉਹਨਾਂ ਨੇ ਵੀਡੀਓ ਵਿੱਚ ਇਹੀ ਕਹਿਣਾ ਵਾ ਵਧੀਆ ਗਾਉਣਾ ਵਾ, ਘੈਂਟ ਵਾ, ਨਾਈਸ ਵਾ, ਤੇ ਵੀਰ ਤੇਰੀ ਬਾਬਾ ਨਾਨਕ ਮਿਹਰ ਕਰੇ, ਚੜ੍ਹਦੀ ਕਲਾ ਕਰੇ। ਮਤਲਬ ਕੋਈ ਪਲੇਟਫਾਰਮ ਨਹੀਂ ਦਿੱਤਾ ਵੀ ਤੂੰ ਆ ਤੇਰੇ ਨਾਲ ਅਸੀਂ, ਤੂੰ ਅੱਗੇ ਚੱਲ, ਆਪਾਂ ਤੇਰੇ ਨਾਲ ਆ, ਗਾ। ਇੱਦਾਂ ਦਾ ਕੋਈ ਨਹੀਂ ਜੇ ਮਿਲਿਆ ਤੱਕ।
ਅੱਛਾ, ਖਜ਼ਾਨ ਪੜ੍ਹਿਆ ਕਿੰਨਾ ਵਾ?
ਪੜ੍ਹਿਆ ਮੈਂ ਪੰਜ ਪੜ੍ਹਿਆ ਜੀ।
ਅੱਛਾ, ਪੰਜ ਪੜ੍ਹੇ, ਮਤਲਬ ਪੜ੍ਹੇ ਵੀ ਘੱਟ ਹੋ, ਪੰਜ ਹੀ ਪੜ੍ਹੇ ਹੋ।
ਹਾਂਜੀ
ਇੱਕ ਗਰੀਬੀ ਕਰਕੇ ਚਲੋ ਨਹੀਂ ਪੜ੍ਹਿਆ ਗਿਆ, ਪਰ ਉਸ ਤੋਂ ਬਾਅਦ ਲਿਖਦੇ ਵੀ ਤੁਸੀਂ ਆਪ ਹੋ ਗਾਣੇ?
ਹਾਂਜੀ ਹਾਂਜੀ ਲਿਖਦਾ ਜੀ।
ਲਿਖਦੇ ਆਪ, ਫਿਰ ਲਿਖਵਾਉਂਦੇ ਹੋ ਕਿਸੇ ਕੋਲ?
ਹਾਂਜੀ ਹਾਂਜੀ
ਜਿੱਦਾਂ ਹੁਣ ਤੁਸੀਂ ਪੜ੍ਹੇ ਨਹੀਂ, ਫਿਰ ਕਿੱਦਾਂ ਲਿਖਦੇ ਹੋ?
ਹਾਂਜੀ ਲਿਖਵਾਉਂਦਾ ਜੇ ਮੁੰਡਾ ਇੱਥੋਂ ਆਪਣੇ ਸੁਚੇਤਗੜ੍ਹ ਤੋਂ ਹੀ ਆ, ਉਹ ਮੁੰਡਾ ਪੜ੍ਹਿਆ ਲਿਖਿਆ, ਉਹ ਲਿਖ ਦਿੰਦਾ ਰਿਹਾ ਗੀਤ ਮੈਨੂੰ, ਉਹਦੇ ਕੋਲ ਅਜੇ ਵੀ ਪਏ ਗੀਤ। ਹਾਂਜੀ।
ਅੱਛਾ, ਕਿੰਨੇ ਕੁ ਗੀਤ ਲਿਖੇ ਆ ਫਿਰ ਖਜ਼ਾਨ ਨੇ?
ਗੀਤ ਉਹਨੇ ਲਿਖੇ ਜੇ, ਚਾਰ ਪੰਜ ਲਿਖੇ ਜੇ। ਹਾਂਜੀ।
ਅੱਛਾ, ਪਰਿਵਾਰ ਦਾ, ਘਰਵਾਲੀ ਦਾ ਕਿੰਨਾ ਕੁ ਸਾਥ ਆ?
ਸਾਥ ਪੂਰਾ ਬਈ ਵਾਰੀ ਸਾਥ ਪੂਰਾ ਦਿੰਦੀ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਹੁਣ ਵੀ ਵੇਖੋ ਮੈਨੂੰ ਕਹਿਣ ਡਈ ਚਾਹ ਪਾਣੀ ਬਣਾਉਣ ਲੱਗਾ, ਭਾਜੀ ਹੁਣੀ ਆਉਣ ਲੱਗੇ ਆ, ਇੰਨਾ ਖੁਸ਼ ਆ ਵਾਰੀ। ਤੇ ਚਲੋ
ਭੈਣ, ਕਦੇ ਇੱਧਰ ਆ ਜਾਓ ਥੋੜ੍ਹਾ ਤੁਸੀਂ, ਕਦੇ ਮਨ 'ਚ ਆਇਆ ਨਹੀਂ ਜਿੱਦਾਂ ਇਕੱਲੇ ਬਹਿ ਕੇ ਘਰ ਗਾਣਾ, ਕਈ ਵਾਰੀ ਗਾਣੇ ਵੀ ਇਸ ਤਰੀਕੇ ਦੇ ਹੁੰਦੇ ਨੇ ਕਿ ਬਦੋ ਬਦੀ ਬੰਦੇ ਦਾ ਸੋਚਦਾ ਵਾ ਕਿ ਯਾਰ ਕੀ ਹੈ, ਕਿਹੜੇ ਹਾਲਾਤਾਂ 'ਚ ਅਸੀਂ?
ਨਹੀਂ, ਘਰ ਇਹਨਾਂ ਨੂੰ ਸ਼ੌਂਕ ਤਾਂ ਬਹੁਤ ਹੀ ਮਤਲਬ ਗਾਉਣ ਦਾ। ਘਰ ਵੀ ਜਦੋਂ ਹੁੰਦੇ ਆ ਤਾਂ ਬਹੁਤ ਸੋਹਣਾ ਗਾਉਂਦੇ ਆ ਅਤੇ ਮੈਨੂੰ ਵੀ ਕਈ ਵਾਰੀ ਬੜੇ ਗਾਣੇ ਸੁਣਾਉਂਦੇ ਆ ਘਰ। ਮੈਂ ਨਹੀਂ, ਤੁਸੀਂ ਐਵੇਂ ਕਰਦੇ ਹੋ, ਨਹੀਂ ਤੁਸੀਂ ਇੱਦਾਂ ਨਹੀਂ ਕਹਿ ਸਕਦੇ, ਤੁਸੀਂ ਮਤਲਬ ਕਲਾਕਾਰ ਨਹੀਂ ਬਣ ਸਕਦੇ। ਮੈਂ ਇਹਨਾਂ ਨੂੰ ਬੜਾ ਕੁਛ ਕਹਿਣਾ, ਕਹਿੰਦੇ ਨਹੀਂ, ਤੂੰ ਵੇਖੀ ਮੇਰੀ ਕਿੰਨੀ ਚੜ੍ਹਾਈ ਹੋਣੀ ਆ। ਮੈਂ ਇੱਦਾਂ ਹੀ ਬਸ ਇਹਨਾਂ ਨੂੰ ਕਹਿਣਾ, ਹੋਰ ਕੁਛ ਨਹੀਂ ਕਹਿਣਾ।
ਮਨ 'ਚ ਕਦੇ ਦੁੱਖ ਨਹੀਂ ਉੱਠਦਾ ਕਿ ਪ੍ਰਮਾਤਮਾ ਨੇ ਕਿਹੜੇ ਹਾਲਾਤਾਂ 'ਚ ਰੱਖਿਆ, ਜੇਕਰ ਉਸ ਘਰ ਵਾਲੇ ਮੇਰੇ ਕੋਲ ਕੋਈ ਨਾ ਕੋਈ ਕਲਾ ਵਾ ਤਾਂ ਉਹ ਕਿਉਂ ਨਹੀਂ ਲੋਕਾਂ ਸਾਹਮਣੇ ਆਉਂਦੀ?
ਮੈਂ ਮਨ 'ਚ ਤਾਂ ਬਹੁਤ ਕੁਛ ਸੋਚਦੀ ਸੀ ਵੀ ਚੱਲ ਪਰਮਾਤਮਾ ਸਾਡੀ ਵੀ ਸੁਣੂਗਾ। ਮੈਂ ਇਹਨਾਂ ਨੂੰ ਕਹਿੰਦੀ ਹਾਂ ਸਾਰੇ ਕੋਈ ਗੱਲ ਨਹੀਂ ਸਾਥ ਛੱਡ ਗਏ ਆ, ਅਤੇ ਮੈਂ ਕੋਈ ਗੱਲ ਨਹੀਂ, ਪਰਮਾਤਮਾ ਸਾਡੀ ਛੇਤੀ ਬਾਂਹ ਫੜੂਗਾ। ਅਤੇ ਮੈਂ ਬਸ ਇਹੀ ਸੋਚਣਾ ਵੀ ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਕਿਤੇ ਨਾ ਕਿਤੇ ਮਹਾਰਾਜ ਸੁਣੂਗਾ ਸਾਡੀ ਵੀ, ਕਿਤੇ ਨਾ ਕਿਤੇ ਤੁਸੀਂ ਵੀ ਚੱਲ ਅਗਾਂਹ ਵਧੋਗੇ ਤੁਸੀਂ ਵੀ।
ਕਿਤੇ ਨਾ ਕਿਤੇ ਮਹਾਰਾਜ ਸੁਣੂਗਾ।
ਅਤੇ ਮੈਂ ਇਹਨਾਂ ਦਾ ਬਹੁਤ ਸਾਥ ਦਿੰਦੀ ਹਾਂ ਅੱਜ ਤੱਕ। ਮੈਨੂੰ ਵਿਆਹ ਨੂੰ ਛੇ ਸਾਲ ਹੋ ਗਏ ਆ, ਮੈਂ ਇਹਨਾਂ ਦਾ ਬਹੁਤ ਸਾਥ ਦਿੱਤਾ ਅੱਜ ਤੱਕ। ਹਾਂਜੀ।
ਵੀਰ, ਸਾਡੇ ਦਰਸ਼ਕਾਂ ਨੂੰ ਕੀ ਸੁਣਾਓਗੇ? ਇੱਕ ਵਾਰੀ ਉਹ ਗਾਣਾ ਸੁਣਾਇਓ ਕਿ ਕੀਲ ਕੇ ਰੱਖ ਦਿਓ ਦਰਸ਼ਕ ਇੱਕ ਵਾਰੀ ਮਜਬੂਰ ਹੋ ਜਾਣ ਤੁਹਾਡੀ ਵੀਡੀਓ ਸ਼ੇਅਰ ਕਰਨ ਲਈ।
ਠੀਕ ਹੈ। ਹੋ ਇੰਨਾ ਪਿਆਰ ਤੇਰਾ ਮੇਰਾ, ਹਾਏ ਨੀ ਜੋ ਰਾਜੇ ਰਣਜੀਤ ਚ, ਇੰਨਾ ਪਿਆਰ ਤੇਰਾ ਮੇਰਾ ਜੋ ਰਾਜੇ ਰਣਜੀਤ ਚ, ਤੇਰਾ ਮੇਰਾ ਪਿਆਰ ਜੋ ਰਾਜੇ ਰਣਜੀਤ ਚ।